ਸਤਨਾਮ ਸ਼੍ਰੀ ਵਾਹਿਗੁਰੂ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 609ਵੇਂ ਅੰਗ ਦੀ ਗੁਰਬਾਣੀ ਦੇ ਵਿੱਚੋਂ ਅੱਜ ਆਪਾਂ ਇੱਕ ਬੜਾ ਹੀ ਮਹੱਤਵਪੂਰਨ ਪਾਠ ਸਿੱਖਣਾ। ਪਾਠ ਤੋਂ ਭਾਵ ਸਿੱਖਿਆ, ਲੈਸਨ। ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਤੁਹਾਡੀਆਂ ਹੀ ਟਿੱਪਣੀਆਂ ਦੇ ਵਿੱਚੋਂ ਕੁਝ ਸੱਜਣਾਂ ਦੇ ਨਿੱਜੀ ਅਨੁਭਵ ਸ਼ੇਅਰ ਕਰਦੇ ਹਾਂ। ਮਨਪ੍ਰੀਤ ਕੌਰ ਜੀ ਲਿਖਦੇ ਨੇ ਕਿ ਉਹਨਾਂ ਦੀ ਉਮਰ 30 ਸਾਲ ਹੈ। 2022 ਦੇ ਵਿੱਚ ਉਹਨਾਂ ਨੇ ਗੁਰਬਾਣੀ ਨੂੰ ਸਮਝਣਾ ਸ਼ੁਰੂ ਕੀਤਾ ਤੇ ਆਪਣੇ ਅੰਦਰ ਬੜਾ ਹੀ ਪੋਜ਼ਿਟਿਵ, ਬੜਾ ਹੀ ਹਾਂ ਪੱਖੀ ਬਦਲਾਵ ਦੇਖਿਆ ਤੇ ਉਹ ਸਿਰਫ ਉਹਨਾਂ ਨੇ ਮਹਿਸੂਸ ਨਹੀਂ ਕੀਤਾ, ਉਹਨਾਂ ਦੇ ਆਸ-ਪਾਸ ਵਾਲਿਆਂ ਨੇ ਵੀ ਮਹਿਸੂਸ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਵਿੱਚ ਸੋਹਣਾ ਬਦਲਾਵ ਆਇਆ ਹੈ, ਵਾਹਿਗੁਰੂ ਦੀ ਕਿਰਪਾ ਹੈ, ਪ੍ਰਮਾਤਮਾ ਤੁਹਾਡੇ ਤੇ ਇਸੇ ਤਰ੍ਹਾਂ ਹੀ ਆਪਣੀ ਕਿਰਪਾ ਬਣਾਈ ਰੱਖਣ। ਸ਼ੇਰਾ ਚਹਿਲ ਜੀ ਨੇ ਸਾਡੇ ਨਾਲ ਗੱਲ ਕਰਨ ਦੀ ਇੱਛਾ ਜਤਾਈ ਹੈ। religionoutlook@gmail.com ਇਸ ਈਮੇਲ ਆਈਡੀ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ। Google Meet Google ਵਾਲਿਆਂ ਵੱਲੋਂ ਫ੍ਰੀ ਸੌਫਟਵੇਅਰ ਆ, ਉਹਦੇ ਤੇ ਆਪਾਂ ਗੱਲਬਾਤ ਕਰ ਸਕਦੇ ਹਾਂ। ਟਾਈਮ ਜ਼ੋਨ ਵੱਖਰੇ ਵੱਖਰੇ ਨੇ, ਸਮਾਂ ਨਿਰਧਾਰਿਤ ਕਰ ਲਵਾਂਗੇ। ਤੇ ਅਖੀਰ ਤੇ ਪ੍ਰਿੰਸ ਬਰਾੜ ਜੀ, ਤੁਹਾਡੀ ਸਪੋਰਟ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਆਓ ਹੁਣ ਗੁਰਬਾਣੀ ਨੂੰ ਸਮਝੀਏ।
Religion Outlook.
Sorath ਮਹਿਲਾ ਪੰਜਵਾਂ ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੈ, ਤਉ ਲੋ ਮਿਲਣ ਦੁਰਾਈ। ਆਨ ਆਪਣਾ ਕਰਤ ਵਿਚਾਰਾਂ, ਤਉ ਲੋ ਬੀਚ ਬਿਖਾਈ। ਜੋ ਲੋ ਭਾਵ ਕਿ ਜਦ ਤੱਕ, ਭਾਉ ਅਭਾਉ ਪਿਆਰ ਤੇ ਵੈਰ। ਵੈਸੇ ਤੇ ਗੁਰਬਾਣੀ ਦੀ ਹਰ ਪੰਕਤੀ, ਹਰ ਇੱਕ ਸ਼ਬਦ ਹੀ ਦਿਲ ਨੂੰ ਛੂਹ ਲੈਣ ਵਾਲਾ ਹੈ, ਪਰ ਕਈ ਸ਼ਬਦ, ਕਈ ਪੰਕਤੀਆਂ ਮੈਨੂੰ ਬਹੁਤ ਗਹਿਰਾਈ ਤੋਂ ਛੋਹ ਜਾਂਦੀਆਂ ਨੇ। ਇਹ ਪੰਕਤੀ ਉਹਨਾਂ ਵਿੱਚੋਂ ਇੱਕ ਹੈ। ਜੋ ਲੋ ਭਾਉ ਅਭਾਉ ਇਹੋ ਮਾਨੈ, ਤਉ ਲੋ ਮਿਲਣ ਦੁਰਾਈ। ਕਿ ਜਦੋਂ ਤੱਕ ਮਨੁੱਖ ਦੇ ਮਨ ਦੇ ਵਿੱਚ ਕਿਸੇ ਨਾਲ ਮੋਹ ਤੇ ਕਿਸੇ ਨਾਲ ਵੈਰ ਹੈ, ਤਦੋਂ ਤੱਕ ਪਰਮਾਤਮਾ ਨਾਲ ਮਿਲਾਪ ਦੀ ਗੱਲ ਉਹਦੇ ਵਾਸਤੇ ਬੜੀ ਦੂਰ ਦੀ ਹੁੰਦੀ ਹੈ। ਇਹ ਬਹੁਤ ਵੱਡੀ ਤਰਾਸਦੀ ਹੈ ਮਨੁੱਖ ਦੇ ਲਈ ਕਿ ਜਿਸ ਕਿਸੇ ਨਵੇਂ ਇਨਸਾਨ ਨੂੰ ਵੀ ਉਹ ਮਿਲੇ, ਮਿਲਦੇ ਸਾਰ ਹੀ ਉਹਨੂੰ ਉਹ ਕੋਈ ਨਾ ਕੋਈ ਲੇਬਲ ਦੇ ਦਿੰਦਾ ਵੀ ਇਹ ਆਪਣਾ ਹੈ ਕਿ ਬੇਗਾਨਾ ਹੈ, ਇਹ ਮਿੱਤਰ ਹੈ ਕਿ ਦੁਸ਼ਮਣ ਹੈ।
ਇਹ ਕਾਲਾ ਹੈ ਕਿ ਗੋਰਾ ਹੈ, ਲੰਬਾ ਹੈ ਕਿ ਛੋਟਾ ਹੈ, ਪਤਲਾ ਹੈ ਕਿ ਮੋਟਾ ਹੈ। ਇੱਦਾਂ ਦੇ ਅਨੇਕਾਂ ਹੀ ਲੇਬਲ ਨੇ ਜਿਹੜੇ ਅਸੀਂ ਹਰ ਇਨਸਾਨ ਜਿਹਨੂੰ ਅਸੀਂ ਮਿਲਦੇ ਹਾਂ ਜਾਂ ਵੇਖਦੇ ਹਾਂ ਉਹਨੂੰ ਅਚਨਚੇਤ ਹੀ ਦੇ ਦਿੰਦੇ ਹਾਂ ਇਹ ਲੇਬਲ। ਪਰ ਅਜਿਹਾ ਹੋਣਾ ਨਹੀਂ ਚਾਹੀਦਾ। ਜਿੰਨਾ ਚਿਰ ਇਹ ਵਖਰੇਵਾਂ ਹੈ ਸਾਡੇ ਮਨ ਦੇ ਵਿੱਚ ਵੱਖ-ਵੱਖ ਲੋਕਾਂ ਨੂੰ ਲੈ ਕੇ, ਓਨਾ ਚਿਰ ਅਸੀਂ ਪ੍ਰਭੂ ਤੋਂ ਦੂਰ ਰਵਾਂਗੇ ਤੇ ਅਸ਼ਾਂਤ ਰਵਾਂਗੇ। ਇੱਕ ਸਥਾਈ ਸ਼ਾਂਤੀ ਜਿਹੜੀ ਆ ਉਹ ਸਾਨੂੰ ਨਹੀਂ ਮਿਲੇਗੀ। ਸਥਿਰਤਾ ਜਿਹੜੀ ਦੀ ਆਪਾਂ ਗੱਲ ਕਰਦੇ ਹਾਂ ਉਹ ਨਹੀਂ ਮਿਲੇਗੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇ ਇਹ ਵਰਤਾਰਾ ਚੱਲਿਆ ਆ ਰਿਹਾ ਹੈ ਤਾਂ ਉਸ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਚੱਲਿਆ ਆ ਰਿਹਾ ਹੈ, ਪਰ ਜਿਹੜੇ ਇਨਸਾਨ ਨੂੰ ਉਹ ਪ੍ਰਮਾਤਮਾ ਇਸ ਵਰਤਾਰੇ ਚੋਂ ਬਾਹਰ ਕੱਢ ਲੈਂਦਾ ਹੈ, ਉਹਦਾ ਹੁੰਦਾ ਹੈ ਉਸ ਪ੍ਰਮਾਤਮਾ ਦੇ ਨਾਲ ਮਿਲਾਪ, ਉਹਦੇ ਅੰਦਰ ਟਿਕਦੀ ਹੈ ਸਥਿਰਤਾ ਤੇ ਅਤਿਅੰਤ ਸ਼ਾਂਤੀ। ਇਸ ਗੱਲ ਨੂੰ ਸਮਝਣਾ ਜ਼ਰੂਰੀ ਹੈ। ਸੋ ਅੱਗੇ ਤੋਂ ਕਦੇ ਵੀ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਵੇ ਕਿ ਇਹ ਆਪਣਾ ਤੇ ਇਹ ਬੇਗਾਨਾ ਹੈ, ਤਾਂ ਇਹ ਪੰਕਤੀ ਜਿਹੜੀ ਹੈ ਨਾ, ਇਹਨੂੰ ਤੁਸੀਂ ਕਿਸੇ ਐਸੀ ਜਗ੍ਹਾ ਤੇ ਰੱਖ ਲਵੋ, ਆਪਣੇ ਫੋਨ ਦੇ ਸਕਰੀਨ ਤੇ ਲਾ ਲਵੋ, ਇਹਦੀ ਫੋਟੋ ਖਿੱਚ ਕੇ ਫੋਨ ਦੇ ਵਿੱਚ ਰੱਖ ਲਵੋ। ਪਰ ਜਦੋਂ ਵੀ ਆਪਣੇ ਬੇਗਾਨੇ ਦਾ ਲੇਬਲ ਕਿਸੇ ਤੇ ਲਾਉਣ ਲੱਗੋ, ਇੱਕ ਵਾਰੀ ਚੇਤਾ ਜ਼ਰੂਰ ਕਰਿਓ ਕਿ ਜੋ ਲਉ ਭਾਉ ਅਭਾਉ ਇਹੋ ਮਾਨੈ, ਤਉ ਲਉ ਮਿਲਣ ਦੁਰਾਈ। ਜਦੋਂ ਤੱਕ ਮਨ ਦੇ ਵਿੱਚ ਕਿਸੇ ਨਾਲ ਵੈਰ, ਕਿਸੇ ਨਾਲ ਮੋਹ ਹੈ, ਉਦੋਂ ਤੱਕ ਪ੍ਰਮਾਤਮਾ ਨਾਲ ਮਿਲਾਪ ਦੀ ਗੱਲ ਦੂਰ ਹੁੰਦੀ ਹੈ। ਆਨ ਆਪਣਾ ਕਰਤ ਵਿਚਾਰਾ, ਤਉ ਲਉ ਬੀਚ ਵਿਖਾਈ। ਆਨ ਤੋਂ ਭਾਵ ਹੈ ਬੇਗਾਨਾ, ਕਿ ਜਦੋਂ ਤੱਕ ਆਪਣੇ ਤੇ ਬੇਗਾਨੇ ਦੀਆਂ ਵਿਚਾਰਾਂ ਕਰਦਾ ਹੈ ਮਨੁੱਖ ਵੀ ਇਹ ਆਪਣਾ ਤੇ ਇਹ ਬੇਗਾਨਾ ਹੈ, ਤਦੋਂ ਤੱਕ ਇਹਦੇ ਅੰਦਰ ਮਾਇਆ ਤੇ ਮੋਹ ਦਾ ਪਰਦਾ ਬਣਿਆ ਰਹਿੰਦਾ ਹੈ ਤੇ ਇਹ ਪਰਦਾ ਹੀ ਹੈ ਜਿਹੜਾ ਪ੍ਰਮਾਤਮਾ ਦੇ ਨਾਲੋਂ ਇਹਨੂੰ ਵਿਛੋੜੀ ਰੱਖਦਾ ਹੈ। ਮਾਧਵੇ ਐਸੀ ਦੇਹ ਬੁਝਾਈ, ਸੇਵੋ ਸਾਧ ਗਹੋ ਓਟ ਚਰਨਾ, ਨਾਹ ਬਿਸਰੈ ਮੁਹਤ ਚੁਸਾਈ। ਰਹਾਉ। ਹੇ ਪ੍ਰਭੂ, ਮੈਨੂੰ ਐਸੀ ਅਕਲ ਦੇ, ਐਸੀ ਅਕਲ ਬਖਸ਼ ਕਿ ਮੈਂ ਗੁਰੂ ਦੀ ਦੱਸੀ ਸੇਵਾ ਕਰਦਾ ਰਹਾਂ, ਗੁਰੂ ਦੇ ਚਰਨਾਂ ਦਾ ਆਸਰਾ ਫੜੀ ਰੱਖਾਂ। ਇਹ ਆਸਰਾ ਮੈਨੂੰ ਰਤਾ ਭਰ ਸਮੇਂ ਲਈ ਵੀ ਨਾ ਭੁੱਲੇ। ਇੱਕ ਅਰਦਾਸ ਬੇਨਤੀ ਗੁਰੂ ਸਾਹਿਬ ਉਸ ਪਰਮਾਤਮਾ ਦੇ ਅੱਗੇ ਕਰਦੇ ਨੇ ਤੇ ਜਦੋਂ ਇਹਨਾਂ ਪੰਕਤੀਆਂ ਨੂੰ ਅਸੀਂ ਪੜ੍ਹਦੇ ਹਾਂ, ਸਮਝਦੇ ਹਾਂ, ਤਾਂ ਉਹ ਅਰਦਾਸ ਬੇਨਤੀ ਅਸੀਂ ਵੀ ਕਰਦੇ ਹਾਂ, ਬਸ਼ਰਤੇ ਕਿ ਇਹਨਾਂ ਪੰਕਤੀਆਂ ਨੂੰ ਅਸੀਂ ਆਪਣੇ ਦਿਲੋਂ ਮਹਿਸੂਸ ਕਰਕੇ ਪੜ੍ਹੀਏ। ਰੇ ਮਨ ਮੁਗਧ ਅਚੇਤ ਚੰਚਲ ਚਿਤ, ਤੁਮ ਐਸੀ ਹਿਰਦੈ ਨ ਆਈ। ਪੁਰਾਨ ਪਤ ਤਿਆਗ ਆਨ ਤੂੰ ਰਚਿਆ, ਉਰਝਿਓ ਸੰਗ ਬੈਰਾਈ।
ਹੇ ਮੂਰਖ ਗਾਫਲ ਮਨ, ਹੇ ਚੰਚਲ ਮਨ, ਤੈਨੂੰ ਕਦੇ ਇਹ ਨਹੀਂ ਸੁੱਝੀ ਕਿ ਤੂੰ ਜਿੰਦ ਦੇ ਮਾਲਕ ਪ੍ਰਭੂ ਨੂੰ ਭੁਲਾ ਕੇ ਹੋਰਨਾਂ ਦੇ ਮੋਹ ਵਿੱਚ ਮਸਤ ਰਹਿੰਦਾ ਹੈ ਤੇ ਕਾਮ ਆਦਿਕ ਵੈਰੀਆਂ ਨਾਲ ਜੋੜ ਜੋੜੀ ਰੱਖਦਾ ਹੈ। ਇੱਕ ਵਾਰੀ ਫਿਰ ਤੋਂ ਚੇਤਾ ਕਰੀਏ ਕਿ ਦੋ ਵਰਤਾਰੇ ਹੁੰਦੇ ਨੇ। ਇੱਕ ਤਾਂ ਇਹ ਹੈ ਕਿ ਮਨੁੱਖ ਪ੍ਰਮਾਤਮਾ ਨੂੰ ਛੱਡ ਕੇ ਹੋਰਨਾਂ ਮਨੁੱਖਾਂ ਜਾਂ ਵਸਤਾਂ ਦੇ ਮੋਹ ਵਿੱਚ ਫਸਿਆ ਹੋਇਆ ਹੈ, ਕਾਮ ਆਦਿਕ ਵੈਰੀਆਂ ਦੀ ਪਕੜ ਦੇ ਵਿੱਚ ਜਕੜਿਆ ਹੋਇਆ ਹੈ, ਪਰ ਉਹਨੂੰ ਪਤਾ ਵੀ ਨਹੀਂ ਹੈ। ਉਹ ਸੁਤੇ ਸੁਧ ਇਹਨਾਂ ਦੀ ਪਕੜ ਦੇ ਵਿੱਚ ਫਸਿਆ ਫਸਾਇਆ ਹੀ ਆਪਣੀ ਜ਼ਿੰਦਗੀ ਨੂੰ ਜਿਉਂਦਾ ਆ ਰਿਹਾ ਹੈ। ਦੂਜਾ ਉਹ ਹੁੰਦਾ ਹੈ ਕਿ ਜਿਹਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਇਹਨਾਂ ਦੀ ਪਕੜ ਦੇ ਵਿੱਚ ਫਸਿਆ ਹੋਇਆ ਜਾਂ ਇਸ ਇਸ ਵਕਤ ਤੇ ਉਹ ਇਹਨਾਂ ਦੀ ਪਕੜ ਦੇ ਵਿੱਚ ਆ ਜਾਂਦਾ ਹੈ। ਹੁਣ ਜਿਹੜਾ ਪਹਿਲਾ ਹੈ ਉਹ ਤੇ ਭੁੱਲ ਜਾਵੇ ਕਿ ਕਦੇ ਇਹਨਾਂ ਦੀ ਪਕੜ ਦੇ ਵਿੱਚੋਂ ਬਾਹਰ ਆ ਪਾਏਗਾ, ਕਿਉਂਕਿ ਉਹਨੂੰ ਤੇ ਪਤਾ ਹੀ ਨਹੀਂ। ਕਿਸੇ ਚੀਜ਼ ਤੋਂ ਬਚਣ ਦੀ ਕੋਸ਼ਿਸ਼ ਤੇ ਅਸੀਂ ਤਾਂ ਹੀ ਕਰਦੇ ਹਾਂ ਨਾ ਜਦੋਂ ਸਾਨੂੰ ਪਤਾ ਹੋਵੇ ਕਿ ਇਹ ਸਾਡੇ ਲਈ ਖਤਰਨਾਕ ਹੈ ਤੇ ਅਸੀਂ ਇਹਦੀ ਪਕੜ ਵਿੱਚ ਫਸੇ ਹੋਏ ਹਾਂ। ਜਦੋਂ ਪਤਾ ਹੀ ਨਹੀਂ ਤਾਂ ਅਸੀਂ ਉਹ ਤੋਂ ਬਚਣ ਦੀ ਕੋਸ਼ਿਸ਼ ਕੀ ਕਰਾਂਗੇ। ਸੋ ਦੂਸਰੇ ਵਾਲਾ ਜਿਹੜਾ ਉਹਨੂੰ ਪਤਾ ਲੱਗ ਜਾਂਦਾ ਤੇ ਫਿਰ ਉਹ ਇਹਨਾਂ ਦੀ ਪਕੜ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਅਕਸਰ ਹੁੰਦਾ ਕੀ ਹੈ ਕਿ ਇਨਸਾਨ ਇਹਨਾਂ ਦੀ ਪਕੜ ਵਿੱਚ ਜਕੜਿਆ ਹੋਇਆ ਚੱਲਿਆ ਤੁਰਿਆ ਆਉਂਦਾ ਹੈ। ਤੁਸੀਂ ਖੁਦ ਆਪਣੇ ਜੀਵਨ ਦੇ ਉੱਪਰ ਵੀ ਜੇ ਝਾਤੀ ਮਾਰੋ ਤਾਂ ਇਹ ਮਹਿਸੂਸ ਕਰੋਗੇ ਕਿ ਕੋਈ ਸਮਾਂ ਸੀ ਜਦੋਂ ਤੁਸੀਂ ਵੀ ਸ਼ਾਇਦ ਇਹਨਾਂ ਦੀ ਪਕੜ ਵਿੱਚ ਫਸੇ ਹੋਏ ਸੀ, ਮਾਇਆ ਦੇ ਮੋਹ 'ਚ ਫਸੇ ਸੀ, ਕਾਮ ਆਦਿਕ ਵੈਰੀਆਂ ਦੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਵੈਰੀਆਂ ਦੀ ਪਕੜ 'ਚ ਫਸੇ ਸੀ। ਪਰ ਫਿਰ ਇੱਕ ਦਿਨ ਤੁਹਾਡੇ ਮਨ ਵਿੱਚ ਖਿਆਲ ਆਇਆ ਤੇ ਤੁਸੀਂ ਗੁਰਬਾਣੀ ਨੂੰ ਸਮਝਣ ਲੱਗ ਗਏ। ਉਹ ਮੋੜ ਸੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਦੋਂ ਤੁਹਾਨੂੰ ਗੱਲ ਸੁੱਝ ਗਈ। ਵਧੇਰਾ ਕਰਕੇ ਲੋਕਾਂ ਨੂੰ ਨਹੀਂ ਸੁੱਝਦੀ। ਇਸੇ ਲਈ ਗੁਰੂ ਸਾਹਿਬ ਨੇ ਲਿਖਿਆ ਕਿ ਤੁਮ ਐਸੀ ਹਿਰਦੈ ਨਾ ਆਈ। ਵਧੇਰਾ ਕਰਕੇ ਲੋਕਾਂ ਨੂੰ ਇਹ ਅਕਲ ਨਹੀਂ ਆਉਂਦੀ, ਉਹਨਾਂ ਨੂੰ ਇਹ ਗੱਲ ਨਹੀਂ ਸੁੱਝਦੀ ਤੇ ਇਸ ਕਰਕੇ ਉਹ ਪ੍ਰਾਨ ਪਤ ਤਿਆਗ ਆਨ ਤੂੰ ਰਚਿਆ ਉਰਝਿਓ ਸੰਗ ਬੈਰਾਈ। ਇਹਨਾਂ ਕਾਮ ਆਦਿਕ ਵੈਰੀਆਂ ਦੀ ਪਕੜ 'ਚ ਫਸੇ ਰਹਿੰਦੇ ਨੇ, ਪ੍ਰਮਾਤਮਾ ਨੂੰ ਭੁੱਲੀ ਰੱਖਦੇ ਨੇ। ਸੋਗ ਨਾ ਵਿਆਪੈ ਆਪ ਨਾ ਥਾਪੈ, ਸਾਧ ਸੰਗਤ ਬੁੱਧ ਪਾਈ। ਸਾਕਤ ਕਾ ਬਕਨਾ ਇਉ ਜਾਣੋ, ਜੈਸੇ ਪਵਨ ਝੁਲਾਈ। ਹੇ ਭਾਈ, ਸਾਧ ਸੰਗਤ ਵਿੱਚੋਂ ਮੈਂ ਤਾਂ ਇਹ ਅਕਲ ਸਿੱਖੀ ਹੈ ਕਿ ਜਿਹੜਾ ਮਨੁੱਖ ਅਪਣੱਤ ਨਾਲ ਨਹੀਂ ਚੰਬੜਿਆ ਰਹਿੰਦਾ, ਉਸ ਉੱਤੇ ਚਿੰਤਾ ਫਿਕਰ ਜ਼ੋਰ ਨਹੀਂ ਪਾ ਸਕਦਾ। ਇਹ ਗੱਲ ਵੀ ਅਸੀਂ ਫੇਰ ਤੋਂ ਚੇਤੇ ਕਰੀਏ, ਆਪਾਂ ਬੜੀ ਵਾਰ ਸਮਝ ਚੁੱਕੇ ਹਾਂ ਕਿ ਸਾਨੂੰ ਚਿੰਤਾ ਤੇ ਫਿਕਰ ਤਾਂ ਹੀ ਹੁੰਦੀ ਹੈ ਕਿਉਂਕਿ ਅਸੀਂ ਮੋਹ ਦੇ ਧਾਗੇ 'ਚ ਬੱਝੇ ਹੁੰਦੇ ਹਾਂ। ਜਿਸ ਇਨਸਾਨ ਦੇ ਨਾਲ, ਜਿਸ ਵਸਤੂ ਦੇ ਨਾਲ ਸਾਡਾ ਮੋਹ ਪਿਆ ਹੈ, ਉਹਨੂੰ ਜੇ ਕੁਝ ਹੁੰਦਾ ਹੈ ਜਾਂ ਉਹਦੇ ਉੱਤੇ ਜੇ ਕਿਸੇ ਵੀ ਪ੍ਰਕਾਰ ਦੀ ਕੋਈ ਸੰਕਟ ਦੀ ਘੜੀ ਆਉਂਦੀ ਹੈ ਤਾਂ ਸਾਨੂੰ ਚਿੰਤਾ ਹੁੰਦੀ ਹੈ। ਜਿਸ ਇਨਸਾਨ ਜਾਂ ਵਸਤੂ ਦੇ ਨਾਲ ਸਾਡਾ ਕੋਈ ਮੋਹ ਹੀ ਨਹੀਂ, ਸੰਕਟ ਦੀ ਘੜੀ ਉਹਦੇ ਤੇ ਆਵੇ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਗੱਲ ਸਾਰੀ ਮੋਹ ਤੇ ਟਿਕੀ ਹੈ। ਚਿੰਤਾ ਤੇ ਫਿਕਰ ਦੀ ਜੜ ਮੋਹ ਹੈ। ਲੇਕਿਨ ਮੋਹ ਸਿਰਫ ਚਿੰਤਾ ਤੇ ਫਿਕਰ ਦੀ ਜੜ ਵੀ ਨਹੀਂ ਹੈ। ਮੋਹ ਹੈ ਤਾਂ ਅਸੀਂ ਇੱਕ ਦੂਜੇ ਨਾਲ ਪ੍ਰੇਮ ਸਹਿਤ ਵਿਚਰਦੇ ਹਾਂ। ਮੋਹ ਹੈ ਤਾਂ ਅਸੀਂ ਇੱਕ ਦੂਜੇ ਦੀ ਮਦਦ ਕਰਨ ਦੇ ਲਈ ਖੜ੍ਹਦੇ ਹਾਂ, ਇੱਕ ਦੂਜੇ ਦੀ ਸੇਵਾ ਕਰਦੇ ਹਾਂ, ਸੰਕਟ ਦੀ ਘੜੀ 'ਚ ਇੱਕ ਦੂਜੇ ਦੇ ਕੰਮ ਆਉਂਦੇ ਹਾਂ। ਤਾਂ ਕਿਵੇਂ ਸਮਝੀਏ ਇਸ ਗੱਲ ਨੂੰ? ਸਾਡਾ ਕਿਸੇ ਵੀ ਵਸਤੂ ਜਾਂ ਇਨਸਾਨ ਦੇ ਨਾਲ ਮੋਹ ਦਾ ਰਿਸ਼ਤਾ ਅਕਸਰ ਇਹ ਸਮਝ ਲਓ ਕਿ ਦੋ ਧਾਗਿਆਂ ਨਾਲ ਬੰਨ੍ਹਿਆ ਹੁੰਦਾ, ਪਰ ਚਾਹੀਦਾ ਇਹ ਹੈ ਕਿ ਉਹ ਇੱਕ ਧਾਗੇ ਨਾਲ ਬੱਝਿਆ ਹੋਵੇ। ਦੋ ਧਾਗੇ ਕਿਵੇਂ ਹੋਏ? ਇੱਕ ਉਹ ਜਿਹੜਾ ਸਾਡੇ ਵੱਲੋਂ ਉੱਧਰ ਨੂੰ ਜਾਂਦਾ ਹੈ, ਜਿਹਦੇ ਤਹਿਤ ਕਿ ਅਸੀਂ ਉਹਦੀ ਦੇਖਭਾਲ ਕਰਦੇ ਹਾਂ, ਉਹਦੀ ਸੇਵਾ ਕਰਦੇ ਹਾਂ, ਮੁਸ਼ਕਲ ਦੇ ਸਮੇਂ ਉਹਦੇ ਨਾਲ ਖੜ੍ਹਦੇ ਹਾਂ। ਦੂਜਾ ਜਿਹੜਾ ਉੱਧਰੋਂ ਵਾਪਸ ਆਉਂਦਾ ਹੈ, ਉਹ ਚਿੰਤਾ ਫਿਕਰ ਵਾਲਾ ਧਾਗਾ ਹੁੰਦਾ ਹੈ ਕਿ ਜਦੋਂ ਉਹਨੂੰ ਕੁਝ ਹੁੰਦਾ ਸਾਨੂੰ ਚਿੰਤਾ ਫਿਕਰ ਹੁੰਦੀ ਹੈ। ਬਸ ਅਸੀਂ ਇਸ ਦੂਸਰੇ ਧਾਗੇ ਤੋਂ ਨਿਜਾਤ ਪਾਉਣੀ ਹੈ, ਫਿਰ ਅਸੀਂ ਅਪਣੱਤ ਨਾਲ ਨਹੀਂ ਚੁੰਬੜੇ ਰਵਾਂਗੇ ਤੇ ਚਿੰਤਾ ਫਿਕਰ ਸਾਡੇ ਤੇ ਜ਼ੋਰ ਨਹੀਂ ਪਾ ਸਕਣਗੇ। ਹੁਣ ਜਿਨ੍ਹਾਂ ਤੇ ਇਹ ਜ਼ੋਰ ਪਾ ਰਹੇ ਨੇ ਉਹ ਪਰਮਾਤਮਾ ਨਾਲੋਂ ਟੁੱਟੇ ਹੋਏ ਆ ਤੇ ਗੁਰੂ ਸਾਹਿਬ ਕਹਿੰਦੇ ਕਿ ਮੈਂ ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦੀ ਗੱਲ ਨੂੰ ਇਉਂ ਸਮਝ ਛੱਡਦਾ ਹਾਂ ਜਿਵੇਂ ਹਵਾ ਦਾ ਝੋਕਾ ਹੈ, ਇੱਕ ਪਾਸਿਓਂ ਆਇਆ ਤੇ ਦੂਜੇ ਪਾਸੇ ਲੰਘ ਗਿਆ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨਾ ਜਾਈ। ਜਨ ਨਾਨਕ ਦੀਨ ਸ਼ਰਨ ਆਇਓ, ਪ੍ਰਭ ਸਭ ਲੇਖਾ ਰਖੋ ਉਠਾਈ। ਹੇ ਭਾਈ, ਮਨੁੱਖ ਦਾ ਇਹ ਮਨ ਕਰੋੜਾਂ ਪਾਪਾਂ ਹੇਠ ਦੱਬਿਆ ਰਹਿੰਦਾ ਹੈ। ਇਸ ਮਨ ਦੀ ਮੰਦਭਾਗਤਾ ਬਾਬਤ ਕੁਝ ਕਿਹਾ ਨਹੀਂ ਜਾ ਸਕਦਾ। ਹੇ ਦਾਸ ਨਾਨਕ, ਪ੍ਰਭੂ ਦੇ ਦਰ ਤੇ ਹੀ ਅਰਦਾਸ ਕਰ ਤੇ ਆਖ ਕਿ ਹੇ ਪ੍ਰਭੂ, ਮੈਂ ਨਿਮਾਣਾ ਤੇਰੀ ਸ਼ਰਨ ਆਇਆ ਹਾਂ, ਮੇਰੇ ਵਿਕਾਰਾਂ ਦਾ ਸਾਰਾ ਲੇਖਾ ਮੁਕਾ ਦੇ। ਸੋਰਠ ਮਹਿਲਾ ਪੰਜਵਾਂ। ਪੁੱਤਰ ਕਲਤਰ ਲੋਕ ਗ੍ਰਹਿ ਬਨਿਤਾ, ਮਾਇਆ ਸਨ ਬੰਦੇਹੀ। ਅੰਤ ਕੀ ਬਾਰ ਕੋ ਖਰਾ ਨਾ ਹੋਸੀ, ਸਭ ਮਿਥਿਆ ਅਸਨੇਹੀ।
ਹੇ ਭਾਈ, ਪੁੱਤਰ, ਇਸਤਰੀ, ਘਰ ਦੇ ਹੋਰ ਬੰਦੇ ਤੇ ਜਨਾਨੀਆਂ ਸਾਰੇ ਮਾਇਆ ਦੇ ਹੀ ਸਾਕ ਹਨ। ਅਖੀਰ ਵੇਲੇ ਇਹਨਾਂ ਵਿੱਚੋਂ ਕੋਈ ਵੀ ਤੇਰਾ ਮਦਦਗਾਰ ਨਹੀਂ ਬਣੇਗਾ। ਸਾਰੇ ਝੂਠਾ ਹੀ ਪਿਆਰ ਕਰਨ ਵਾਲੇ ਹਨ। ਜਿਨ੍ਹਾਂ ਵੇਲਿਆਂ ਦੇ ਵਿੱਚ ਗੁਰੂ ਸਾਹਿਬ ਨੇ ਇਹ ਗੁਰਬਾਣੀ ਲਿਖੀ, ਉਹਨਾਂ ਵੇਲਿਆਂ ਦੇ ਵਿੱਚ ਤੇ ਪਰਿਵਾਰਾਂ 'ਚ ਥਵਾਕ ਹੁੰਦੇ ਸੀ। ਤਾਂ ਸੋਚੋ ਅਜੋਕੇ ਸਮੇਂ ਦੇ ਵਿੱਚ ਇਹ ਗੱਲ ਕਿੰਨੀ ਜ਼ਿਆਦਾ ਲਾਗੂ ਹੁੰਦੀ ਹੋਵੇਗੀ। ਅਜੋਕੇ ਸਮੇਂ 'ਚ ਜਦੋਂ ਅਸੀਂ ਨਿਤ ਦਿਨ ਖਬਰਾਂ ਸੁਣਦੇ ਹਾਂ ਕਿ ਪਰਿਵਾਰ ਦੇ ਮੈਂਬਰ ਆਪਣੇ ਹੀ ਪਰਿਵਾਰ ਦੇ ਮੈਂਬਰਾਂ ਨੂੰ ਮਾਰ ਕੁੱਟ ਸੁੱਟਦੇ ਨੇ ਜਾਇਦਾਦ ਖਾਤਰ, ਪੈਸਿਆਂ ਖਾਤਰ, ਤੇ ਅਜਿਹੇ 'ਚ ਅੰਤ ਵੇਲੇ ਨਾਲ ਖੜਨ ਦੀ ਗੱਲ ਤੇ ਬੜੀ ਦੂਰ ਹੋ ਜਾਂਦੀ ਹੈ। ਔਰ ਵੈਸੇ ਵੀ ਜੇ ਇਹਨੂੰ ਹੋਰ ਡੂੰਘਾਈ ਤੋਂ ਸਮਝੀਏ ਤੇ ਗੱਲ ਇੱਥੇ ਆ ਕੇ ਨਿਬੜਦੀ ਹੈ ਕਿ ਜਦੋਂ ਤੁਹਾਡੇ ਤੇ ਅੰਤਲਾ ਵੇਲਾ ਆਉਂਦਾ ਹੈ, ਉਦੋਂ ਇੱਕ ਅਲੱਗ ਤਰ੍ਹਾਂ ਦੇ ਮਾਨਸਿਕ ਤਾਕਤ ਦੀ ਲੋੜ ਹੁੰਦੀ ਹੈ। ਉਹ ਤਾਕਤ ਸਾਨੂੰ ਪ੍ਰਮਾਤਮਾ ਦੇ ਨਾਮ ਚੋਂ, ਪ੍ਰਮਾਤਮਾ ਦੇ ਮਿਲਾਪ ਚੋਂ, ਗੁਰਬਾਣੀ ਚੋਂ ਮਿਲਦੀ ਹੈ। ਪ੍ਰਭੂ ਦੀ ਰਜ਼ਾ ਦਾ ਕਨਸੈਪਟ ਜੇ ਸਾਡੇ ਮਨ ਵਿੱਚ ਪਰਪੱਕ ਹੈ ਤਾਂ ਸਾਡਾ ਅੰਤ ਵੇਲਾ ਜਿਹੜਾ ਬੜਾ ਸੌਖਾ ਲੰਘ ਜਾਂਦਾ ਹੈ। ਅਸੀਂ ਕਿਸੇ ਵੀ ਗੱਲ ਨੂੰ ਲੈ ਕੇ ਫਿਰ ਉਦੋਂ ਝੁਰਦੇ ਨਹੀਂ, ਕਿਉਂਕਿ ਔਖਿਆਈ ਇਹੀ ਹੁੰਦੀ ਹੈ ਕਿ ਇਹ ਸਾਰਾ ਕੁਝ ਜੋ ਮੈਂ ਬਣਾਇਆ ਇਹਨੂੰ ਹੁਣ ਮੈਂ ਛੱਡ ਕੇ ਚੱਲ ਜੂੰਗਾ, ਮੇਰੇ ਮਗਰੋਂ ਮੇਰੇ ਪਰਿਵਾਰ ਦਾ ਕੀ ਹੋਊਗਾ। ਇਹ ਗੱਲ ਫਿਰ ਉੱਥੇ ਮੋਹ ਦੇ ਧਾਗਿਆਂ ਤੇ ਆ ਕੇ ਜੁੜ ਜਾਂਦੀ ਹੈ ਕਿ ਤੁਸੀਂ ਕੰਮ ਕਰ ਰਹੇ ਹੋ, ਕੰਮ ਦੇ ਬਦਲੇ ਤੁਹਾਨੂੰ ਤਨਖਾਹ ਮਿਲ ਰਹੀ ਹੈ, ਉਸ ਤਨਖਾਹ ਦੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਪਾਲ ਰਹੇ ਹੋ, ਆਪਣੇ ਲਈ ਚੀਜ਼ਾਂ, ਵਸਤਾਂ, ਘਰ-ਬਾਰ ਬਣਾ ਰਹੇ ਹੋ। ਇਹਦੇ 'ਚ ਕੋਈ ਬੁਰਾਈ ਨਹੀਂ ਜਦੋਂ ਤੱਕ ਕਿ ਉਹ ਦੂਸਰਾ ਧਾਗਾ ਇਹਨਾਂ ਚੀਜ਼ਾਂ ਵੱਲੋਂ ਤੁਹਾਡੇ ਵੱਲ ਨਹੀਂ ਆ ਰਿਹਾ। ਉਹ ਧਾਗਾ ਜਿਹੜਾ ਮੋਹ ਦੇ ਵਿੱਚ ਤੁਹਾਨੂੰ ਜਕੜਦਾ ਹੈ। ਜੇ ਉਸ ਮੋਹ ਦੇ ਧਾਗੇ ਵਿੱਚ ਤੁਸੀਂ ਨਹੀਂ ਜਕੜੇ ਹੋਏ ਹੋਵੋਗੇ ਤੇ ਅੰਤ ਵੇਲਾ ਤੁਹਾਡਾ ਸੌਖਾ ਲੰਘ ਜਾਣਾ। ਦੂਜੀ ਆਪਾਂ ਪਰਮਾਤਮਾ ਦੀ ਰਜ਼ਾ ਦੀ ਗੱਲ ਕੀਤੀ ਕਿ ਤੁਹਾਡੇ ਅੰਦਰ ਇਹ ਪਰਪੱਕ ਹੋਏਗਾ ਕਿ ਜੋ ਕੁਝ ਵੀ ਹੁੰਦਾ ਉਸ ਪਰਮਾਤਮਾ ਦੀ ਰਜ਼ਾ ਅਧੀਨ ਹੀ ਹੁੰਦਾ। ਜਿੰਨੇ ਸਾਹ ਮੇਰੇ ਉਸ ਪਰਮਾਤਮਾ ਨੇ ਲਿਖੇ ਸੀ ਮੈਂ ਭੋਗ ਲਏ ਨੇ, ਹੁਣ ਮੁੱਕਣ ਵਾਲੇ ਹੈ ਤੇ ਉਹਦੀ ਗੋਦ 'ਚ ਆਪਾਂ ਚੱਲ ਜਾਣਾ। ਰੇ ਨਰ ਕਾਹੇ ਪਪੋਰਹੁ ਦੇਹੀ, ਊਡ ਜਾਏਗੋ ਧੂਮ ਬਾਦਰੋ, ਇਕ ਭਾਜਹੁ RAM ਸਨੇਹੀ। ਰਹਾਉ। ਹੇ ਮਨੁੱਖ, ਨਿਰਾ ਇਸ ਸਰੀਰ ਨੂੰ ਹੀ ਕਿਉਂ ਲਾਡਾਂ ਨਾਲ ਪਾਲਦਾ ਰਹਿੰਦਾ ਹੈ? ਜਿਵੇਂ ਧੂੰਆਂ, ਜਿਵੇਂ ਬੱਦਲ ਉੱਡ ਜਾਂਦਾ ਹੈ, ਤਿਵੇਂ ਇਹ ਸਰੀਰ ਨਾਸ ਹੋ ਜਾਏਗਾ। ਸਿਰਫ ਪ੍ਰਮਾਤਮਾ ਦਾ ਭਜਨ ਕਰਿਆ ਕਰ, ਉਹੀ ਅਸਲ ਪਿਆਰ ਕਰਨ ਵਾਲਾ ਹੈ। ਇੱਥੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਮਨੁੱਖ ਦਾ ਇਹ ਕਹਿ ਲਓ ਕਿ 99% ਧਿਆਨ ਸਰੀਰ ਤੇ ਰਹਿੰਦਾ ਤੇ 1-ਅੱਧਾ% ਮਸਾਂ ਹੀ ਕਿਤੇ ਜਾ ਕੇ ਮਨ ਤੇ ਰਹਿੰਦਾ।
ਸਰੀਰ ਨੂੰ ਅਸੀਂ ਸਾਰੇ ਪਾਲਦੇ ਹਾਂ, ਉਹਨੂੰ ਸੋਹਣਾ ਵੀ ਬਣਾਉਂਦੇ ਹਾਂ, ਉਹਨੂੰ ਤੰਦਰੁਸਤ ਰੱਖਣ ਦੀਆਂ ਵੀ ਕੋਸ਼ਿਸ਼ਾਂ ਕਰਦੇ ਹਾਂ, ਪਰ ਜਦੋਂ ਗੱਲ ਮਨ ਦੀ ਆਉਂਦੀ ਹੈ ਉਧਰ ਨੂੰ ਅਸੀਂ ਧਿਆਨ ਨਹੀਂ ਦਿੰਦੇ, ਉਹ ਸੁਤੇ ਸਿੱਧ ਹੀ ਚੱਲਦੇ ਚੱਲੇ ਆਉਂਦੇ ਹਾਂ। ਮਨ ਤੇ ਵੀ ਬਰਾਬਰ ਦਾ ਧਿਆਨ ਦਿਆ ਕਰੋ। ਮਨ ਨੂੰ ਵੀ ਅਰੋਗ ਬਣਾਓ, ਤੰਦਰੁਸਤ ਬਣਾਓ, ਸੋਹਣਾ ਬਣਾਓ। ਤੇ ਗੁਰੂ ਦੀਆਂ ਸਿੱਖਿਆਵਾਂ ਨੇ ਜਿਹੜੀਆਂ ਤੁਹਾਡੇ ਮਨ ਨੂੰ ਮਜ਼ਬੂਤੀ ਦਿੰਦੀਆਂ ਨੇ। ਸਰੀਰ ਦਾ ਕੀ ਹੈ, ਇਹ ਤੇ ਬੜੀ ਛੇਤੀ ਟੁੱਟ ਭੱਜ ਜਾਂਦਾ ਹੈ। ਮਜ਼ਬੂਤ ਤੋਂ ਮਜ਼ਬੂਤ ਸਰੀਰ ਵੀ ਇੱਕ ਝਟਕੇ 'ਚ ਟੁੱਟ ਜਾਂਦਾ ਹੈ। ਪਰ ਜੇ ਤੁਹਾਡਾ ਮਨ ਮਜ਼ਬੂਤੀ ਫੜ ਗਿਆ ਤੇ ਜ਼ਿੰਦਗੀ 'ਚ ਲੱਖ ਤਕਲੀਫਾਂ ਆ ਜਾਵਣ, ਤੁਹਾਡਾ ਸਰੀਰ ਭਾਵੇਂ ਟੋਟੇ ਟੋਟੇ ਵੀ ਹੋ ਜਾਵੇ, ਮਨ ਦੀ ਮਜ਼ਬੂਤੀ ਤੇ ਆਂਚ ਨਹੀਂ ਆਉਂਦੀ। ਇਹ ਮਨ ਦੀਆਂ ਮਜ਼ਬੂਤੀਆਂ ਹੀ ਸੀ ਜਿਨ੍ਹਾਂ ਨੇ ਦੇਗਾਂ ਦੇ ਵਿੱਚ ਉਬਲਦਿਆਂ ਸਰੀਰਾਂ 'ਚੋਂ ਵੀ ਸੀ ਨਹੀਂ ਨਿਕਲਣ ਦਿੱਤੀ। ਉਹ ਮਨ ਦੀ ਮਜ਼ਬੂਤੀ ਹੀ ਸੀ ਜਿਹਨੇ ਲਾਡਾਂ ਦੇ ਨਾਲ ਪਾਲੇ ਹੋਏ ਬੱਚਿਆਂ ਨੂੰ ਵੀ ਜੰਗ ਦੇ ਮੈਦਾਨ 'ਚ ਉਤਾਰ ਦਿੱਤਾ ਸੀ। ਤੇ ਇਹ ਮਜ਼ਬੂਤੀ ਗੁਰੂ ਦੀਆਂ ਸਿੱਖਿਆਵਾਂ 'ਚੋਂ ਮਿਲਦੀ ਹੈ। ਸੋ ਸਰੀਰ ਦੇ ਨਾਲ ਨਾਲ ਮਨ ਦਾ ਵੀ ਧਿਆਨ ਰੱਖਿਆ ਕਰੋ। ਤੀਨ ਸੰਗਿਆ ਕਰ ਦੇਹੀ ਕੀਨੀ, ਜਲ ਕੂਕਰ ਪਸਮੇਹੀ। ਹੋਏ ਆਮਰੋ ਗ੍ਰਹਿ ਮਹਿ ਬੈਠਾ, ਕਰਨ ਕਾਰਨ ਵਿਸਰੋਹੀ। ਹੇ ਭਾਈ, ਪਰਮਾਤਮਾ ਨੇ ਮਾਇਆ ਦੇ ਤਿੰਨ ਗੁਣਾਂ ਦੇ ਅਸਰ ਹੇਠ ਰਹਿਣ ਵਾਲਾ ਤੇਰਾ ਸਰੀਰ ਬਣਾ ਦਿੱਤਾ। ਇਹ ਅੰਤ ਨੂੰ ਪਾਣੀ ਦੇ, ਕੁੱਤਿਆਂ ਦੇ ਜਾਂ ਮਿੱਟੀ ਦੇ ਹਵਾਲੇ ਹੋ ਜਾਂਦਾ ਹੈ। ਤੂੰ ਇਸ ਸਰੀਰ ਘਰ ਵਿੱਚ ਆਪਣੇ ਆਪ ਨੂੰ ਅਮਰ ਸਮਝ ਕੇ ਬੈਠਾ ਰਹਿੰਦਾ ਹੈ ਤੇ ਜਗਤ ਦੇ ਮੂਲ ਪਰਮਾਤਮਾ ਨੂੰ ਭੁਲਾ ਰਿਹਾ ਹੈ। ਅਨੇਕ ਭਾਂਤ ਕਰ ਮਣੀਏ ਸਾਜੇ, ਕਾਚੈ ਤਾਗ ਪਰੋਹੀ। ਟੂਟ ਜਾਏ ਗੋ ਸੂਤ ਬਾਪੁਰੇ, ਫਿਰ ਪਾਛੈ ਪਛਤੋਹੀ। ਹੇ ਭਾਈ, ਅਨੇਕਾਂ ਤਰੀਕਿਆਂ ਦੇ ਨਾਲ ਪ੍ਰਮਾਤਮਾ ਨੇ ਤੇਰੇ ਸਾਰੇ ਅੰਗ ਮਣਕੇ ਬਣਾਏ ਨੇ ਤੇ ਸਵਾਸਾਂ ਦੇ ਕੱਚੇ ਧਾਗੇ 'ਚ ਪਰੋਏ ਹੋਏ ਨੇ। ਹੇ ਨਿਮਾਣੇ ਜੀਵ, ਇਹ ਧਾਗਾ ਆਖਰ ਟੁੱਟ ਜਾਏਗਾ। ਹੁਣ ਇਸ ਸਰੀਰ ਦੇ ਮੋਹ ਵਿੱਚ ਪ੍ਰਭੂ ਨੂੰ ਵਿਸਾਰੀ ਬੈਠਾ, ਫਿਰ ਸਮਾਂ ਵਿਹਾ ਜਾਣ ਤੇ ਹੱਥ ਮਲੇਗਾ। ਜਿਨ ਤੁਮ ਸਿਰਜੇ ਸਿਰਜ ਸਵਾਰੇ, ਤਿਸ ਧਿਆਵੋ ਦਿਨ ਰੈਨ ਹੀ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਹੇਹੀ। ਹੇ ਭਾਈ, ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਹੈ, ਪੈਦਾ ਕਰਕੇ ਤੈਨੂੰ ਸੋਹਣਾ ਬਣਾਇਆ ਹੈ, ਉਸ ਨੂੰ ਦਿਨ ਰਾਤ ਹਰ ਵੇਲੇ ਸਿਮਰਦਾ ਰਿਹਾ ਕਰ। ਹੇ ਦਾਸ ਨਾਨਕ, ਅਰਦਾਸ ਕਰ ਤੇ ਆਖ, ਹੇ ਪ੍ਰਭੂ ਮੇਰੇ ਤੇ ਮਿਹਰ ਕਰ, ਮੈਂ ਗੁਰੂ ਦਾ ਆਸਰਾ ਫੜੀ ਰੱਖਾਂ। ਸੋਰਠ ਮਹਿਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨ ਹੈ ਭਇਆ ਪਰਗਾਸਾ।
ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਹੇ ਭਾਈ, ਵੱਡੀ ਕਿਸਮਤ ਨਾਲ ਮੈਨੂੰ ਪੂਰਾ ਗੁਰੂ ਮਿਲ ਪਿਆ ਹੈ ਤੇ ਤੁਹਾਡੀਆਂ ਕਿਸਮਤਾਂ ਵੀ ਵੱਡੀਆਂ ਨੇ, ਤੁਹਾਨੂੰ ਵੀ ਗੁਰੂ ਮਿਲ ਪਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ। ਗੁਰੂ ਸਾਹਿਬ ਵੀ ਕਹਿੰਦੇ ਨੇ ਕਿ ਮੈਨੂੰ ਗੁਰੂ ਮਿਲ ਪਿਆ ਹੈ, ਮੇਰੇ ਮਨ ਵਿੱਚ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ ਹੈ। ਹੁਣ ਮੈਨੂੰ ਆਪਣੇ ਮਾਲਕ ਦਾ ਸਹਾਰਾ ਹੋ ਗਿਆ ਤੇ ਕੋਈ ਉਸ ਮਾਲਕ ਦੀ ਬਰਾਬਰੀ ਨਹੀਂ ਕਰ ਸਕਦਾ। ਆਪਣੇ ਸਤਿਗੁਰ ਕੈ ਬਲਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ। ਗੁਰੂ ਦੀ ਕਿਰਪਾ ਨਾਲ ਮੇਰੇ ਹਿਰਦੇ ਘਰ ਵਿੱਚ ਆਨੰਦ ਬਣਿਆ ਰਹਿੰਦਾ ਹੈ। ਇਸ ਲੋਕ ਵਿੱਚ ਵੀ ਆਤਮਿਕ ਅਡੋਲਤਾ ਦਾ ਸੁੱਖ ਮੈਨੂੰ ਪ੍ਰਾਪਤ ਹੋ ਗਿਆ ਹੈ ਤੇ ਪਰਲੋਕ ਵਿੱਚ ਵੀ ਇਹ ਸੁੱਖ ਟਿਕਿਆ ਰਹਿਣ ਵਾਲਾ ਹੈ। ਤੇ ਲੋਕ ਪਰਲੋਕ ਨੂੰ ਅਸੀਂ ਇੰਜ ਵੀ ਸਮਝ ਸਕਦੇ ਹਾਂ ਕਿ ਹੁਣ ਜਦੋਂ ਮੇਰੇ ਤੇ ਠੀਕ ਠਾਕ ਸਮਾਂ ਚੱਲ ਰਿਹਾ ਹੈ, ਉਦੋਂ ਮੈਂ ਸਥਿਰ ਹਾਂ ਤੇ ਉਦੋਂ ਸਥਿਰ ਰਹਿਣਾ ਸੌਖਾ ਹੈ। ਪਰ ਜਦੋਂ ਇਹ ਸਮਾਂ ਠੀਕ ਠਾਕ ਨਾ ਵੀ ਰਿਹਾ, ਜਦੋਂ ਮੇਰੇ ਤੇ ਕੋਈ ਮੁਸ਼ਕਲ, ਕੋਈ ਭੀੜ ਪੈ ਵੀ ਗਈ, ਤਾਂ ਗੁਰੂ ਦੀ ਕਿਰਪਾ ਹੈ ਮੇਰੇ ਉੱਤੇ ਕਿ ਮੇਰੇ ਅੰਦਰ ਇਹ ਸੁੱਖ ਉਦੋਂ ਵੀ ਟਿਕਿਆ ਰਹੇਗਾ। ਅੰਤਰ ਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ RAM ਨਾਮ ਆਧਾਰਾ। ਹੇ ਭਾਈ, ਜਦੋਂ ਦਾ ਮੈਂ ਗੁਰੂ ਦੇ ਚਰਨੀ ਲੱਗਾ ਹਾਂ, ਮੈਨੂੰ ਪ੍ਰਮਾਤਮਾ ਦੇ ਨਾਮ ਦਾ ਆਸਰਾ ਹੋ ਗਿਆ ਹੈ। ਕੋਈ ਡਰ ਮੈਨੂੰ ਹੁਣ ਪੋ ਨਹੀਂ ਸਕਦਾ। ਮੈਨੂੰ ਨਿਸ਼ਚਾ ਹੋ ਗਿਆ ਹੈ ਕਿ ਜਿਹੜਾ ਸਿਰਜਣਹਾਰ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਉਹੀ ਮੇਰੇ ਸਿਰ ਉੱਤੇ ਰਾਖਾ ਹੈ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੈਨੂੰ ਯਕੀਨ ਬਣ ਗਿਆ ਕਿ ਜਿਸ ਪ੍ਰਮਾਤਮਾ ਦਾ ਦਰਸ਼ਨ ਮਨੁੱਖਾ ਜਨਮ ਦਾ ਫਲ ਦੇਣ ਵਾਲਾ ਹੈ, ਜਿਸ ਪ੍ਰਮਾਤਮਾ ਦੀ ਹਸਤੀ ਮੌਤ ਤੋਂ ਰਹਿਤ ਹੈ, ਉਹ ਇਸ ਵੇਲੇ ਵੀ ਮੇਰੇ ਸਿਰ ਉੱਤੇ ਮੌਜੂਦ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਉਹ ਪ੍ਰਭੂ ਆਪਣੀ ਪ੍ਰੀਤ ਦੀ, ਆਪਣੇ ਪਿਆਰ ਦੀ ਦਾਤ ਦੇ ਕੇ ਆਪਣੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ। ਵੱਡੀ ਵਡਿਆਈ ਅਚਰਜ ਸ਼ੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ।
ਹੇ ਭਾਈ, ਮੈਨੂੰ ਨਾਨਕ ਨੂੰ ਪੂਰਾ ਗੁਰੂ ਮਿਲ ਪਿਆ ਹੈ, ਮੇਰੇ ਸਾਰੇ ਦੁੱਖ ਦੂਰ ਹੋ ਗਏ ਹਨ। ਉਹ ਗੁਰੂ ਬੜੀ ਵਡਿਆਈ ਵਾਲਾ ਹੈ, ਅਚਰਜ ਸ਼ੋਭਾ ਵਾਲਾ ਹੈ, ਉਸ ਦੀ ਸ਼ਰਨ ਪਿਆਂ ਜ਼ਿੰਦਗੀ ਦਾ ਮਨੋਰਥ ਪ੍ਰਾਪਤ ਹੋ ਜਾਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 609ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੀ ਗੁਰਬਾਣੀ ਦੇ ਵਿੱਚੋਂ ਸਿੱਖਿਆਵਾਂ ਦੇ ਉੱਤੇ ਅਮਲ ਕਰਦੇ ਹੋਏ ਆਪਣੇ ਸਰੀਰ ਦੇ ਨਾਲ ਨਾਲ ਆਪਣੇ ਮਨ ਨੂੰ ਵੀ ਸੋਹਣਾ ਬਣਾਈਏ ਤੇ ਮਜ਼ਬੂਤ ਬਣਾਈਏ, ਗੁਰੂ ਦੇ ਲੜ ਲੱਗੇ ਰਹੀਏ, ਆਪਣੇ ਬੇਗਾਨੇ ਦਾ, ਵੈਰੀ ਤੇ ਮਿੱਤਰ ਦਾ ਸੰਕਲਪ ਆਪਣੇ ਮਨ ਦੇ ਵਿੱਚੋਂ ਮਿਟਾਈਏ, ਸਭਨਾਂ ਨੂੰ ਇੱਕ ਕਰਕੇ ਜਾਣੀਏ, ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਤੇ ਇਹੀ ਕਰੀਏ ਕਿ ਉਹਦੇ ਨਾਲ ਸਾਡੀ ਸਾਂਝ ਬਣੀ ਰਹੇ, ਵਿਕਾਰਾਂ ਤੋਂ ਸਾਡਾ ਬਚਾਅ ਹੋਇਆ ਰਹੇ, ਗੁਰੂ ਦੇ ਲੜ ਅਸੀਂ ਲੱਗੇ ਰਹੀਏ। ਪ੍ਰਭੂ ਤੋਂ ਅਰਦਾਸ ਕਰਕੇ ਦੁਨਿਆਵੀ ਚੀਜ਼ਾਂ ਨਾ ਮੰਗੀਏ ਤੇ ਜੋ ਵੀ ਦੁਨਿਆਵੀ ਚੀਜ਼ਾਂ ਤੇ ਸਾਡੇ ਰਿਸ਼ਤੇ ਸਾਡੇ ਕੋਲ ਹਨ, ਉਹਨਾਂ ਦੇ ਨਾਲ ਮੋਹ ਦੇ ਇੱਕ ਤਰਫੇ ਧਾਗੇ 'ਚ ਬੱਝੀਏ, ਉਹਨਾਂ ਵੱਲੋਂ ਆਉਣ ਵਾਲੇ ਮੋਹ ਦੇ ਧਾਗੇ 'ਚ ਆਪਣੇ ਆਪ ਨੂੰ ਨਾ ਜਕੜੀਏ, ਕਿਉਂਕਿ ਜੇ ਜਕੜਾਂਗੇ ਤੇ ਚਿੰਤਾ ਤੇ ਫਿਕਰ ਸਾਨੂੰ ਦਬਾ ਲੈਣਗੇ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।